ਸਾਡੇ ਆਦਰਨੀਏ ਸਨਮਾਨਨੀਏ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਪਿਛਲੇ ਸਾਢੇ ਤੇਈ ਸਾਲ ਤੋਂ ਕਪੂਰਥਲੇ ਤੋਂ ਦੀ ਨੁਮਾਇੰਦਗੀ ਬਤੌਰ ਵਿਧਾਇਕ ਕਰ ਰਹੇ ਹੈ ਔਰ ਬੜੀਆਂ ਘੱਟ ਪ੍ਰੈਸ ਕਾਨਫਰੰਸਸ ਉਹਨਾਂ ਦੀਆਂ ਹੋਈਆਂ। ਮੰਦਰਾਂ 'ਚ ਜਾਣਾ, ਸਾਂਝਿਆਂ ਪ੍ਰੋਗਰਾਮਾਂ 'ਚ ਜਾਣਾ, ਸਮਾਗਮਾਂ 'ਚ ਜਾਣਾ, ਇੱਕ ਦੂਜੇ ਨੂੰ ਮਿਲਣਾ, ਹੱਸਣਾ ਖੇਡਣਾ, ਇਹ ਉਹਨਾਂ ਦੀ ਤਬੀਅਤ ਵਿੱਚ ਸ਼ਾਮਲ ਹੈ, ਨੋ ਡਾਊਟ। ਮੈਂ ਕੱਲ੍ਹ ਉਹਨਾਂ ਨੇ ਆਪਣੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਯਾਦ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਉਹਨਾਂ ਦਾ ਧੰਨਵਾਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਨਮਸਤੇ, ਸਤਿ ਸ੍ਰੀ ਅਕਾਲ, ਫਤਿਹ ਬੁਲਾਉਣਾ ਔਰ ਆਦਰ ਸਹਿਤ ਹੀ ਗੱਲਾਂ ਕਰਾਂਗਾ ਜਿੰਨੀਆਂ ਕਰਾਂਗਾ, ਕਿਉਂਕਿ ਮੇਰਾ ਤੇ ਉਹਨਾਂ ਦੀ ਉਮਰ ਦਾ ਕਾਫੀ ਫਰਕ ਹੈ। ਪੰਜ ਚਾਰ ਸਾਲ ਤਾਂ ਮੈਂ ਉਹਨਾਂ ਨਾਲੋਂ ਛੋਟਾ ਹਾਂ ਤੇ ਸਾਡੇ ਸੰਸਕਾਰਾਂ ਦੇ ਵਿੱਚ ਜਿੱਥੇ ਉਹਨੇ ਰਾਣਾ ਜੀ ਨੇ ਸਾਨੂੰ ਸ਼ਾਰਦਾ ਸਾਹਿਬ ਕਿਹਾ, ਜੋ ਛੋਟਾ ਭਾਈ ਵੀ ਕਹਿੰਦਾ ਤਾਂ ਉਹਨਾਂ ਦਾ ਹੱਕ ਬਣਦਾ, ਕਹਿ ਸਕਦੇ ਆ। ਲਿਮਟਾਂ ਕਿੱਥੋਂ ਤੱਕ ਦੀਆਂ ਹੁੰਦੀਆਂ, ਪਹੁੰਚ ਬੰਦੇ ਦੀ ਚੁੰਗੀ ਤੱਕ ਹੁੰਦੀ ਜਾਂ ਚੁੰਗੀਓਂ ਬਾਹਰ ਤੱਕ ਹੁੰਦੀ ਹੈ ਜਾਂ ਪ੍ਰਾਂਤ ਤੱਕ ਹੁੰਦੀ ਹੈ, ਪ੍ਰਦੇਸ਼ ਤੱਕ ਹੁੰਦੀ ਹੈ, ਉਹ ਤਾਂ ਸਮੇਂ ਆਉਣ ਤੇ ਉਹਨਾਂ ਚੀਜ਼ਾਂ ਦਾ ਜਦੋਂ ਬੰਦੇ ਦਾ ਨੂੰ ਤੋਲਣ ਤਲਾਉਣ ਉਹਦਾ ਹੁੰਦਾ ਤਾਂ ਉਦੋਂ ਪਤਾ ਲੱਗਦਾ। ਲੇਕਿਨ ਕੁਝ ਇੱਕ ਗੱਲਾਂ ਮੈਂ ਵੀ ਕਰਨੀਆਂ ਚਾਹਾਂਗਾ। ਆਪਣੇ ਦਿਲ ਦੀ ਭਾਵਨਾਵਾਂ ਉਹਨਾਂ ਨੇ ਪ੍ਰਗਟ ਕੀਤੀਆਂ, ਆਪਣੇ ਦਿਲ ਦੀਆਂ ਭਾਵਨਾਵਾਂ ਆਪਣੀ ਪਾਰਟੀ ਦਾ ਇੱਕ ਕਾਰਜਕਰਤਾ ਹੋਣ ਦੇ ਨਾਤੇ, ਜ਼ਿੰਮੇਵਾਰ ਕਾਰਜਕਰਤਾ ਹੋਣ ਦੇ ਨਾਤੇ, ਪ੍ਰਾਂਤ ਕਾਰਜ ਸਮਿਤੀ ਦਾ ਇੱਕ ਜ਼ਿੰਮੇਵਾਰ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ, ਭਾਰਤੀ ਜਨਤਾ ਪਾਰਟੀ ਦਾ, ਮੋਦੀ ਜੀ ਦਾ ਇੱਕ ਛੋਟਾ ਜਿਹਾ ਸਿਪਾਹੀ ਕਪੂਰਥਲੇ 'ਚ ਹੋਣ ਦੇ ਨਾਤੇ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਰਾਣਾ ਜੀ ਨੇ ਆਪ ਐਡਮਿਟ ਕੀਤਾ ਕਿ ਪਿਛਲੇ ਸਾਢੇ ਚਾਰ ਸਾਲ ਤੋਂ ਕਪੂਰਥਲਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਅੜਤਾਲੀ ਜਾਂ ਉਣੰਜਾ, ਟੋਟਲ ਗਿਣਤੀ ਪੰਜਾਹਾਂ ਦੀ ਆ, ਹਾਊਸ ਹੈ ਪੰਜਾਹਾਂ ਦਾ, ਅੜਤਾਲੀ ਜਾਂ ਉਣੰਜਾ ਕਾਉਂਸਲਰਸ ਜਿਹੜੇ ਆ ਉਹ ਉਹਨਾਂ ਦੀ ਪਾਰਟੀ ਦੇ ਆ। ਬੜੇ ਖੁਸ਼ਕਿਸਮਤ ਹੋ ਰਾਣਾ ਜੀ, ਪੰਜਾਹ ਦੇ ਹਾਊਸ ਦੇ ਵਿੱਚ ਉਣੰਜਾ ਤੁਹਾਡੇ ਹੋਣ ਤੇ ਫੇਰ ਤਾਂ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਤੁਹਾਨੂੰ ਲਾਂਭਾ ਦੇਣਾ ਨਹੀਂ ਚਾਹੀਦਾ।
ਕੁਛ ਨਹੀਂ ਕਹਿਣਾ ਚਾਹੀਦਾ? ਤੁਹਾਡੇ ਤਾਂ ਸਾਰੇ ਹੀ ਕੰਮ, ਤੁਹਾਡਾ ਮੇਅਰ ਆਪਣਾ, ਡਿਪਟੀ ਮੇਅਰ ਆਪਣਾ, ਸੀਨੀਅਰ ਡਿਪਟੀ ਮੇਅਰ ਆਪਣਾ, ਔਰ ਤੁਸੀਂ ਪੰਜਾਬ ਦੇ ਬਹੁਤ ਵੱਡੇ ਉੱਘੇ ਨੇਤਾ, ਤੁਹਾਡੀ ਆਵਾਜ਼ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਪਲੇਟਫਾਰਮ ਤੇ ਗੂੰਜਦੀ ਹੈ। ਅਸੈਂਬਲੀ 'ਚ ਬੋਲਦੇ ਹੋ ਤੇ ਇਸ ਤਰ੍ਹਾਂ ਬੋਲਦੇ ਹੋ ਜਿਸ ਤਰ੍ਹਾਂ ਸ਼ੇਰ ਦਹਾੜ ਰਿਹਾ ਹੁੰਦਾ, ਤੇ ਇੱਕ ਛੋਟੀ ਜਿਹੀ ਕਾਰਪੋਰੇਸ਼ਨ ਤੁਹਾਡੇ ਕੋਲ ਸਾਂਭੀ ਨਹੀਂ ਗਈ। ਮੈਨੂੰ ਬੜੀ ਹੈਰਾਨਗੀ ਵਾਲੀ ਗੱਲ ਹੈ। ਕੂੜੇ ਦਾ ਸਮੱਸਿਆ ਨਹੀਂ ਹੱਲ ਹੋ ਸਕੀ। ਔਰ ਬੜੀ ਕਸ਼ਟਦਾਇਕ ਗੱਲ ਆ, ਕੱਲ੍ਹ ਮੈਨੂੰ ਪਤਾ ਲੱਗਾ ਰਾਣਾ ਜੀ ਕਿ ਤੁਸੀਂ ਨੌਂ ਲੱਖ ਰੁਪਏ ਮਹੀਨਾ ਆਪਣੀ ਜੇਬ ਚੋਂ ਖਰਚਦੇ ਰਹੇ ਕੂੜੇ ਨੂੰ ਸਾਂਭ ਸੰਭਾਲ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ, ਫਿਰ ਵੀ ਕੂੜਾ ਬਰਕਰਾਰ ਹੁੰਦਾ। ਮੈਨੂੰ ਕੱਲ੍ਹ ਹੀ ਪਤਾ ਲੱਗਾ ਕਿ ਅਹੂਜਾ ਸਵੀਟ ਦੇ ਸਾਹਮਣੇ, ਤੁਹਾਡੀ ਵੀ ਨਿਗਾਹ 'ਚ ਗੱਲ ਹੈਗੀ ਹੈ, ਐਡੀ ਵਧੀਆ ਸਵੀਟ ਸ਼ਾਪ ਦੇ ਸਾਹਮਣੇ ਕੂੜੇ ਦਾ ਢੇਰ ਲੱਗਦਾ ਹੈ। ਰਾਣਾ ਜੀ, ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਬਹੁਤ ਕੁਝ ਕਰ ਸਕਦੇ ਸੀ, ਪਰ ਤੁਹਾਡੇ ਉਣੰਜਾ ਕਾਰਪੋਰੇਸ਼ਨ ਜਿਹੜੇ ਉਣੰਜਾ ਕਾਉਂਸਲਰਸ ਜਿਹੜੇ ਆ, ਕਿਤੇ ਨਾ ਕਿਤੇ ਉਹਨਾਂ ਦੇ ਕੋਲ ਤੁਹਾਡੇ ਵਰਗੇ ਤਜਰਬੇ ਦੀ ਕਮੀ ਹੈ। ਮੈਂ ਤੁਹਾਡੇ ਤੇ ਕਟਾਕਸ਼ ਨਹੀਂ ਕਰ ਰਿਹਾ ਅੱਜ। ਕਿਸੇ ਵੇਲੇ ਆਪਣੇ ਵਿਰੋਧੀ ਧਿਰ ਦੇ ਬੰਦੇ ਦੀ ਗੱਲ ਨੂੰ ਵੀ ਸੁਣ ਸੁਣ ਲੈਣਾ ਚਾਹੀਦਾ। ਔਰ ਮੈਂ ਗੱਲ ਦੱਸ ਰਿਹਾ ਕਿ ਅੜਤਾਲੀ ਉਣੰਜਾ ਹੋ ਕੇ ਵੀ ਕਪੂਰਥਲੇ ਦਾ ਬਣਿਆ ਕੁਝ ਨਹੀਂ। ਇੱਕ ਹੋਰ ਨਵੀਂ ਗੱਲ ਮੇਰੀ ਨਿਗਾਹ ਦੇ ਵਿੱਚ ਆਈ ਕਿ ਜਦੋਂ ਤੁਸੀਂ ਵਾਕਈ ਕਪੂਰਥਲੇ 'ਚ ਆਏ ਸੀ ਤੇ ਕਪੂਰਥਲੇ 'ਚ ਸੀਵਰੇਜ ਤੇ ਵਾਟਰ ਸਪਲਾਈ ਦੀ ਕਮੀ ਸੀ। ਸਿਰਫ ਪੁਰਾਣੇ ਸ਼ਹਿਰ ਦੇ ਅੰਦਰ ਹੀ ਵਾਟਰ ਸਪਲਾਈ ਔਰ ਸੀਵਰੇਜ ਸੀ। ਤੁਸੀਂ ਦੋ ਹਜ਼ਾਰ ਦੋ ਦੇ ਵਿੱਚ ਪਹਿਲੀ ਵਾਰੀ ਵਿਧਾਇਕ ਬਣੇ, ਉਸ ਵੇਲੇ ਤੁਹਾਡੀ ਸਰਕਾਰ ਸੀ, ਦੋ ਹਜ਼ਾਰ ਸੱਤ ਤੱਕ ਰਹੇ। ਇਹ ਕਮੀ ਉਦੋਂ ਵੀ ਸੀ। ਤੁਸੀਂ ਆਪਣੇ ਲਫ਼ਜ਼ਾਂ ਦੇ ਵਿੱਚ ਇੰਨੀ ਗੱਲ ਕੀਤੀ, ਕੱਲ੍ਹ ਆਪਣੀ ਪ੍ਰੈਸ ਵਾਰਤਾ ਦੇ ਵਿੱਚ ਇਹ ਗੱਲ ਕੀਤੀ ਕਿ ਮੈਂ ਲਗਭਗ ਪੱਚੀ ਕਰੋੜ ਰੁਪਈਆ ਕਪੂਰਥਲੇ ਵਾਸਤੇ ਸੈਂਕਸ਼ਨ ਕਰਵਾਇਆ। ਰਾਣਾ ਜੀ, ਤੁਹਾਨੂੰ ਥੋੜ੍ਹਾ ਜਿਹਾ ਯਾਦ ਕਰਵਾ ਦੇਵਾਂ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਾਂਝੀ ਸਰਕਾਰ ਸੀ ਔਰ ਇੱਕੀ ਕਰੋੜ ਅੱਸੀ ਲੱਖ ਰੁਪਈਆ ਕਪੂਰਥਲੇ ਵਾਸਤੇ ਦੋ ਹਜ਼ਾਰ ਦਸ ਦੇ ਵਿੱਚ ਉਸ ਵੇਲੇ ਦੀ ਸਰਕਾਰ ਦੇ ਉਸ ਵੇਲੇ ਦੇ ਲੋਕਲ ਬਾਡੀ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਜੀ ਨੇ ਪਾਸ ਕਰਵਾਇਆ ਸੀ ਵਰਲਡ ਬੈਂਕ ਪ੍ਰੋਜੈਕਟ, ਔਰ ਐਲ ਐਨ ਟੀ ਨੇ ਕੰਮ ਕੀਤਾ ਸੀ।
ਮੈਨੂੰ ਅੱਜ ਵੀ ਇਹ ਗੱਲਾਂ ਇਸ ਲਈ ਯਾਦ ਹੈ ਕਿ ਮੈਂ ਬਤੌਰ ਆਪਣੀ ਪਾਰਟੀ ਦਾ ਸਿਪਾਹੀ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਲਗਾਤਾਰ ਪੰਜ ਸਾਲ ਆਪਣੇ ਲੋਕਲ ਬਾਡੀ ਸੈੱਲ ਦਾ ਪੰਜਾਬ ਦਾ ਪ੍ਰਧਾਨ ਰਿਹਾ। ਮੈਨੂੰ ਉਸ ਵੇਲੇ ਲੋਕਲ ਬਾਡੀ ਸੈੱਲ ਦੇ ਅਧਿਅਕਸ਼ ਹੋਣ ਦੇ ਨਾਤੇ ਆਪਣੇ ਜਿੰਨੇ ਲੋਕਲ ਬਾਡੀ ਮਿਨਿਸਟਰ ਸੀ, ਚਾਹੇ ਉਹ ਮਨੋਰੰਜਨ ਕਾਲੀਆ ਜੀ ਸੀ, ਉਹਨਾਂ ਤੋਂ ਬਾਅਦ ਤੀਕਸ਼ਣ ਸੂਦ ਜੀ ਆਏ, ਉਹਨਾਂ ਤੋਂ ਬਾਅਦ ਭਗਤ ਚੂਨੀ ਲਾਲ ਜੀ ਥੋੜ੍ਹੀ ਦੇਰ ਲਈ ਰਹੇ, ਉਹਨਾਂ ਤੋਂ ਬਾਅਦ ਤੀਕਸ਼ਣ ਸੂਦ ਜੀ ਤੋਂ ਬਾਅਦ ਅਨਿਲ ਜੋਸ਼ੀ ਜੀ ਵੀ ਆਏ। ਇਹ ਚਾਰ ਮੰਤਰੀਆਂ ਦੇ ਨਾਲ ਬੜਾ ਕਲੋਜ਼ਲੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਤੇ ਆ ਅੱਜ ਵੀ ਪੱਥਰ ਲੱਗੇ ਹੋਏ ਸ਼ਹਿਰ ਦੇ ਅੰਦਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਹ ਦੇਖੋ ਪੱਥਰ, ਪੀਰ ਚੌਧਰੀ ਰੋਡ ਦਾ ਸੀਵਰੇਜ ਦੋ ਹਜ਼ਾਰ ਗਿਆਰਾਂ ਚ, ਜਦੋਂ ਤੁਹਾਡੀ ਸਰਕਾਰ ਹੈ ਨਹੀਂ ਸੀ ਕਿਤੇ ਵੀ। ਧਿਆਨ ਰੱਖਿਓ, ਦੋ ਹਜ਼ਾਰ ਸਤਾਰਾਂ ਤੱਕ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਵਾਟਰ ਸਪਲਾਈ ਸੀਵਰੇਜ ਦਾ ਕੰਮ ਕੰਪਲੀਟ ਹੋ ਚੁੱਕਾ ਸੀ। ਉਹ ਦੇਣ ਸੀ ਉਸ ਵੇਲੇ ਦੀ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ, ਉਸ ਵੇਲੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਔਰ ਇਸ ਸਮੇਂ ਦੇ ਦੌਰਾਨ ਚਾਰੇ ਹੀ ਮੰਤਰੀ ਜਿਹੜੇ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਸੀ। ਇੱਥੇ ਕਿਤੇ ਗੌਰ ਨਾਲ ਦੇਖਾਂਗੇ ਤੇ ਕਪੂਰਥਲੇ ਦੀ ਐਂਟਰੈਂਸ ਦੇ ਉੱਤੇ ਮਨੋਰੰਜਨ ਕਾਲੀਆ ਜੀ ਦਾ ਵੀ ਪੱਥਰ ਲੱਭ ਜਾਏਗਾ ਤੁਹਾਨੂੰ, ਜਿਹੜਾ ਕੰਮ ਸ਼ੁਰੂਆਤ ਕਰਵਾ ਕੇ ਗਏ ਸੀ ਉਹ। ਰਾਣਾ ਜੀ, ਜਿਹੜਾ ਕੰਮ ਨਹੀਂ ਕੀਤਾ ਉਹਦਾ ਕ੍ਰੈਡਿਟ ਕਦੀ ਨਹੀਂ ਲੈਣਾ ਚਾਹੀਦਾ। ਮੈਂ ਛੋਟਾ ਵੀਰ ਹਾਂ, ਛੋਟਾ ਮੂੰਹ ਤੋਂ ਵੱਡੀ ਗੱਲ, ਇਸ ਗੱਲ ਦਾ ਧਿਆਨ ਰੱਖਿਓ। ਆਪਾਂ ਨਹੀਂ ਕੀਤਾ ਉਹ ਕੰਮ, ਜੋ ਜਿਨ੍ਹਾਂ ਨੇ ਕੀਤਾ ਐਡਮਿਟ ਕਰੀਏ ਉਹਨਾਂ ਨੇ ਕੀਤਾ। ਸੀਵਰੇਜ ਔਰ ਵਾਟਰ ਸਪਲਾਈ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ, ਉਹਨਾਂ ਦੀ ਦੇਣ ਹੈ ਕਪੂਰਥਲੇ ਨੂੰ ਔਰ ਦੇਣ ਨੂੰ ਕੋਈ ਇਨਕਾਰੀ ਨਹੀਂ ਕਰ ਸਕਦਾ। ਏਮਸ ਦਾ ਚਰਚਾ ਰਾਣਾ ਜੀ ਨੇ ਕੱਲ੍ਹ ਕੀਤਾ ਕਿ All India Medical Colleges, All India Medical Sciences Institute of All India Medical Sciences, All India Institute of Medical Sciences, not colleges. ਇਹਦੇ ਤੇ ਚਰਚਾ ਬਹੁਤ ਕੀਤੀ ਵੀ ਅਸੀਂ ਕਪੂਰਥਲੇ ਚ ਲੈ ਆਂਦੇ ਸੀ, ਜ਼ਮੀਨ ਅਕਵਾਇਰ ਕਰ ਲਈ ਸੀ ਰਮੀਦੀ ਦੇ ਕੋਲ। ਰਾਣਾ ਜੀ, ਵਿਨਮਰ ਨਿਵੇਦਨ ਹੈ, ਜੇ ਤੁਸੀਂ ਤੇਈ ਸਾਲ ਤੋਂ, ਸਾਢੇ ਤੇਈ ਸਾਲ ਤੋਂ ਵਿਧਾਇਕ ਹੋ, ਪੰਜ ਸਾਲ ਤੁਸੀਂ ਵਿੱਚ ਮੈਂਬਰ ਪਾਰਲੀਮੈਂਟ ਵੀ ਰਹੇ ਹੋ, ਤੁਹਾਡੇ ਘਰ ਦੇ ਵਿੱਚ ਮਾਣ ਹੈ ਚਾਰ ਚਾਰ ਵਿਧਾਇਕਾਂ ਦਾ ਹੋਣ ਦਾ।
ਇਹ ਕੋਈ ਵੀ ਸਰਕਾਰੀ ਜ਼ਮੀਨ ਕਦੀ ਵੀ ਐਕਵਾਇਰ ਹੁੰਦੀ ਹੈ ਤਾਂ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ ਔਰ ਲੰਬਾ ਪ੍ਰੋਸੈਸ ਹੁੰਦਾ ਹੈ। ਜੇ ਉਹ ਜ਼ਮੀਨ ਸਮਿਤੀ ਦੇ ਅੰਦਰ ਸਾਢੇ ਤਿੰਨ ਸੌ ਕਿੱਲਾ ਤੁਸੀਂ ਕਹਿੰਦੇ ਹੋ ਅਕਵਾਇਰ ਹੋਈ ਸੀ, ਤਾਂ ਉਹ ਜ਼ਮੀਨ ਦਾ ਕੋਈ ਨੋਟੀਫਿਕੇਸ਼ਨ ਦਿਖਾ ਦਿਓ ਅਕਵਾਇਰ ਹੋਈ ਦਾ ਮੈਨੂੰ। ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਪੰਦਰਾਂ ਮਾਨਯੋਗ ਵਿਜੇ ਸਾਂਪਲਾ ਜੀ Union Minister of State for Social Security ਸੀ ਔਰ ਪੰਜਾਬ ਦੇ ਨਾਲ ਪ੍ਰਧਾਨ ਸੀ। ਇੱਕ ਕੇਂਦਰ ਤੋਂ ਸਰਵੇ ਟੀਮ ਆਈ ਸੀ, ਪੰਜਾਬ ਨੂੰ ਇੱਕ ਏਮਸ ਮਿਲਣਾ ਸੀ, ਇੱਕ ਏਮਸ ਮਿਲਣਾ ਸੀ, All India Institute of Medical Sciences ਇੱਕ ਮਿਲਣਾ ਸੀ। ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਅਲੱਗ-ਅਲੱਗ ਪ੍ਰਪੋਜ਼ਲਾਂ ਗਈਆਂ ਸੀ। ਉਹ ਟੀਮ ਨੇ ਸਾਰੀਆਂ ਜਿਹੜੀਆਂ ਵਿਜ਼ਿਟ ਕੀਤੀਆਂ ਸੀ, ਉਹਦੇ 'ਚ ਹੋ ਸਕਦਾ ਇੱਕ ਦਿਨ ਵਾਸਤੇ ਉਹ ਕਿਤੇ ਢਿਲਵਾਂ ਦੀ ਜ਼ਮੀਨ ਵੀ ਦੇਖਣ ਗਏ ਸੀ। ਜੇ ਉਹ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਸੀ, ਕਿਸੇ ਪੰਚਾਇਤ ਨੇ ਮਤਾ ਪਾਇਆ ਹੋਊ, ਕਿਸੇ ਪੰਜਾਬ ਡੀਸੀ ਨੇ ਪ੍ਰਪੋਜ਼ਲ ਬਣਾਈ ਹੋਊ, ਕਿਸੇ ਪੰਜਾਬ ਸਰਕਾਰ ਨੇ ਕੋਈ ਨੋਟਿਸ ਕੱਢਿਆ ਹੋਊ, ਉਸ ਜ਼ਮੀਨ ਤੁਸੀਂ ਕਹਿੰਦੇ ਜ਼ਮੀਨ ਦੀ ਨੋਟੀਫਿਕੇਸ਼ਨ ਹੋ ਗਈ ਸੀ, ਸਰਕਾਰ ਉਦੋਂ ਵੀ ਤੁਹਾਡੀ ਨਹੀਂ ਸੀ। ਆਪਾਂ ਕਿਉਂ ਗੱਲਾਂ ਇਦਾਂ ਦੀਆਂ ਕਰਦੇ ਰਾਣਾ ਜੀ? ਤੁਹਾ ਮੈਂ ਤਾਂ ਇੱਕ ਅਨਾੜੀ ਮੁੰਡਾ ਹੀ ਯਾਰ, ਮੁੰਡਾ ਨਹੀਂ ਸੌਰੀ ਬੰਦਾ ਵਾਂ। ਖਾਲੀ ਸਾਲ ਸਵਾ ਸਾਲ ਮੈਂ ਚੇਅਰਮੈਨੀ ਜੀ ਕੀਤੀ ਹੈ, ਬਾਕੀ ਤੇ ਮੈਂ ਕਾਰਜਕਰਤਾ ਜ਼ਮੀਨ ਦੇ ਨਾਲ ਜੁੜਿਆ ਹੋਇਆ ਹਾਂ। ਮੈਨੂੰ ਫਾਈਲਾਂ ਪੜ੍ਹਨ ਦਾ ਸ਼ੌਂਕ ਹੈਗਾ ਰਾਣਾ ਜੀ, ਖਿਆਲ ਰੱਖਿਓ ਗੱਲ ਦਾ, ਫਾਈਲਾਂ ਪੜ੍ਹਨ ਦਾ ਸ਼ੌਂਕ ਹੈਗਾ ਮੈਨੂੰ। ਮੇਰੇ ਮਾਪੇ ਨੇ ਥੋੜੀ ਜਿਹੀ ਸਿੱਖਿਆ ਮੈਨੂੰ ਦਿੱਤੀ ਹੈ ਕਿ ਕਾਗਜ਼ ਪੜ੍ਹ ਕੇ ਬੋਲਿਆ ਕਰ ਪੁੱਤ। ਮੈਂ ਕਦੀ ਵੀ ਰਮੀਦੀ ਦੇ ਅੰਦਰ ਤੁਸੀਂ ਕੱਲ ਜੇ ਮੈਂ ਗੱਲ ਬੁਰਾ ਨਾ ਮੰਨ ਲਈਓ ਮੇਰੀ ਗੱਲ ਦਾ, ਹੁਣ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜੇ ਤੁਹਾਡੇ ਵਰਗਾ ਵਿਅਕਤੀ ਗਲਤ ਗੱਲ ਕਰਦਾ ਚੰਗਾ ਨਹੀਂ ਲੱਗਦਾ। ਉਹ ਕੇਂਦਰ ਦਾ ਪ੍ਰੋਜੈਕਟ, ਕੇਂਦਰ ਦੀ ਇੱਕ ਟੀਮ ਆਈ, ਉਹ ਕਿ ਉੱਥੇ ਵੀ ਗਈ ਹੋਊਗੀ, ਸਾਂਪਲਾ ਜੀ ਵੀ ਨਾਲ ਸੀਗੇ, ਗਏ। ਸਾਰਾ ਐਨਾਲਿਸਿਸ ਹੋਣ ਤੋਂ ਬਾਅਦ ਦਿੱਲੀ ਦੇ ਅੰਦਰ ਯੂਨੀਅਨ ਹੈਲਥ ਮਿਨਿਸਟਰੀ ਨੇ ਫੈਸਲਾ ਲੈਣਾ ਸੀ, ਕੇਂਦਰ ਸਰਕਾਰ ਨੇ ਲੈਣਾ ਸੀ ਵੀ ਇਸ ਇੰਸਟੀਚਿਊਟ ਦੀ ਕਿੱਥੇ ਲੋੜ ਹੈ, ਜਾਂ ਉਸ ਵੇਲੇ ਦੀਆਂ ਸਰਕਾਰਾਂ ਨੇ ਲੈਣਾ ਸੀ ਫੈਸਲਾ। ਗੱਲ ਆ ਜਾਂਦੀ ਹੈ ਮੈਡੀਕਲ ਕਾਲਜ ਦੀ। ਰਾਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ।